31 ਅਕਤੂਬਰ ਭਾਰਤ ਦੇ ਇਤਿਹਾਸ ਵਿੱਚ ਇੱਕ ਵਿਲੱਖਣ ਮਹੱਤਵ ਰੱਖਦੀ ਹੈ। ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਦਾ 150ਵਾਂ ਜਨਮ ਦਿਵਸ ਪੂਰੇ ਦੇਸ਼ 'ਚ ਏਕਤਾ ਤੇ ਅਖੰਡਤਾ ਦੇ ਦਿਵਸ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਆਜ਼ਾਦ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਬਣਦੇ ਹੀ ਸਰਦਾਰ ਪਟੇਲ ਨੇ ਜੰਮੂ ਕਸ਼ਮੀਰ ਨੂੰ ਛੱਡ ਕੇ ਪੂਰੇ ਭਾਰਤ ਦੀਆਂ ਰਿਆਸਤਾਂ ਨੂੰ ਮਿਲਾ ਕੇ ਇੱਕ ਮਜ਼ਬੂਤ ਭਾਰਤ ਦੇਸ਼ ਬਣਾਇਆ। ਅੱਜ ਬਟਾਲਾ 'ਚ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੀ ਅਗਵਾਈ 'ਚ ਬੀਜੇਪੀ ਵੱਲੋਂ ਦੇਸ਼ ਦੇ ਲੋਹ ਪੁਰਸ਼ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਯੰਤੀ ਮੌਕੇ ਇੱਕ ਵਿਸ਼ਾਲ ਮੈਰਾਥਨ ਦਾ ਆਯੋਜਨ ਕੀਤਾ ਗਿਆ। ਵਿਸ਼ੇਸ਼ ਤੇ ਮੁੱਖ ਮਹਿਮਾਨ ਦੇ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਵਿਜੇ ਸਾਂਪਲਾ ਪਹੁੰਚੇ। ਸ਼ਹੀਦ ਭਗਤ ਸਿੰਘ ਨੂੰ ਸਜਦਾ ਕਰਕੇ ਮੀਡੀਆ ਨੂੰ ਕਿਹਾ ਕਿ ਕਾਂਗਰਸ ਤੇ ਨਹਿਰੂ ਜੀ ਕਰਕੇ ਜੰਮੂ ਕਸ਼ਮੀਰ ਭਾਰਤ ਦੇਸ਼ 'ਚ ਨਹੀਂ ਰਲਿਆ। 370 ਹਟਾ ਕੇ ਪਟੇਲ ਜੀ ਦਾ ਸੁਪਨਾ ਮੋਦੀ ਜੀ ਨੇ ਪੂਰਾ ਕੀਤਾ ਹੈ। ਇਸ ਮੌਕੇ ਹੀਰਾ ਵਾਲੀਆ ਨੇ ਕਿਹਾ, ਦੇਸ਼ ਦੀਆਂ 562 ਰਿਆਸਤਾਂ ਨੂੰ ਮਿਲਾ ਕੇ ਇੱਕ ਸੰਪੂਰਨ ਭਾਰਤ ਦੇਸ਼ ਬਣਾਉਣ ਵਾਲੇ ਲੋਹ ਪੁਰਸ਼ ਨੂੰ ਦੁਨੀਆ ਸਰਦਾਰ ਵੱਲਭ ਭਾਈ ਪਟੇਲ ਕਹਿੰਦੀ ਹੈ। ਅੱਜ ਬਟਾਲਾ BJP ਦੇਸ਼ ਭਗਤੀ ਦੇ ਰੰਗ 'ਚ ਰੰਗੀ ਹੋਈ ਸੀ। ਹੱਥਾਂ 'ਚ ਪਟੇਲ ਜੀ ਦੀ ਤਸਵੀਰ ਤੇ ਹੱਥਾਂ 'ਚ ਲਹਿਰਾਉਂਦੇ ਝੰਡੇ ਕੁਝ ਵੱਖਰਾ ਹੀ ਰੰਗ ਬੰਨ੍ਹ ਰਹੇ ਸੀ। ਸਾਂਪਲਾ ਜੀ ਤੇ ਹੀਰਾ ਵਾਲੀਆ ਨੇ ਸ਼ਹੀਦਾਂ ਨੂੰ ਯਾਦ ਕਰਕੇ ਮੈਰਾਥਨ ਦੀ ਸ਼ੁਰੂਆਤ ਵਿਜੇ ਸਾਂਪਲਾ ਜੀ ਤੋਂ ਝੰਡੀ ਦੀ ਰਸਮ ਨਾਲ ਸ਼ੁਰੂ ਕਰਵਾਈ। ਬੀਜੇਪੀ ਦਾ ਵੱਡਾ ਕਾਫਲਾ ਬਟਾਲਾ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਸ਼ਹੀਦੀ ਸਮਾਰਕ ਤੇ ਆ ਕੇ ਸਮਾਪਤ ਹੁੰਦਾ ਹੈ। ਮਕਸਦ ਸਾਫ਼ ਸੀ, ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਤੇ ਦੇਸ਼ 'ਚ ਏਕਤਾ ਨੂੰ ਮਜ਼ਬੂਤ ਕਰਨਾ। ਆਓ ਸੁਣਦੇ ਹਾਂ ਹੀਰਾ ਵਾਲੀਆ ਤੇ ਵਿਜੇ ਸਾਂਪਲਾ ਜੀ ਸੁਨੇਹਾ ਕੀ ਦੇ ਰਹੇ ਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਕੇਂਦਰੀ ਮੰਤਰੀ ਔਰ ਸਾਬਕਾ ਭਾਜਪਾ ਪੰਜਾਬ ਪ੍ਰਧਾਨ ਸ਼੍ਰੀ ਵਿਜੇ ਸਾਂਪਲਾ ਜੀ ਪਹੁੰਚੇ ਨੇ। ਮੈਂ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ। ਅੱਜ ਇਸ ਮਹਾਨ ਕਾਰਿਆ ਜਿਹੜਾ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਯੰਤੀ ਦੇ ਉੱਤੇ, ਉਸ ਉਪਲਕਸ਼ ਦੇ ਵਿੱਚ ਇਹ ਮੈਰਾਥਨ ਰੇਸ ਨੂੰ ਹਰੀ ਝੰਡੀ ਦੇਣ ਲਈ ਪਹੁੰਚੇ ਨੇ ਔਰ ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਔਰ ਬਟਾਲਾ ਦੇ ਬਹੁਤ ਹੀ ਸਾਡੇ ਵਰਿਸ਼ਠ ਨੇਤਾ ਸਾਰੇ ਇਹਨਾਂ ਦਾ ਸਵਾਗਤ ਲਈ ਇੱਥੇ ਖੜੇ ਆ। ਪੂਰੇ ਹਿੰਦੁਸਤਾਨ ਦੇ ਅੰਦਰ ਅੱਜ ਮੋਦੀ ਜੀ ਵੱਲੋਂ ਇਹ ਆਵਾਹਨ ਕੀਤਾ ਗਿਆ, ਜਿਸ ਤਰ੍ਹਾਂ ਸਾਂਪਲਾ ਜੀ ਨੇ ਦੱਸਿਆ, ਔਰ 41 ਸਾਲ ਬਾਅਦ ਇਹ ਇਨਸਾਫ ਸ਼੍ਰੀ ਵੱਲਭ ਭਾਈ ਪਟੇਲ ਜੀ ਨੂੰ, ਜਿਨ੍ਹਾਂ ਨੇ ਇੱਕ ਯੂਨਿਟੀ ਦਿਖਾਈ ਸੀ 562 ਰਿਆਸਤਾਂ ਨੂੰ ਇਕੱਠਿਆ ਕਰਨ ਤੋਂ ਬਾਅਦ, ਅੱਜ ਉਹਨਾਂ ਨੂੰ ਇਹ ਸਨਮਾਨ ਜਿਹੜਾ 2014 ਦੇ ਵਿੱਚ ਉਹਨਾਂ ਦਾ ਸਟੈਚੂ ਆਫ ਯੂਨਿਟੀ ਜਿਹੜਾ ਉੱਥੇ ਆਦਮ ਬੁੱਤ ਬਣਾਇਆ ਪੂਰੀ ਦੁਨੀਆ ਦੇ ਅੰਦਰ, ਜਿੱਦਾਂ ਸਾਂਪਲਾ ਜੀ ਨੇ ਦੱਸਿਆ, ਉਹ ਇੱਕ ਮਿਸਾਲ ਆ ਔਰ ਏਕਤਾ ਦੀ ਵੀ ਇੱਕ ਮਿਸਾਲ ਆ। ਔਰ ਸਾਨੂੰ ਸਾਰਿਆਂ ਨੂੰ ਏਕਤਾ ਵਿੱਚ ਰਹਿ ਕੇ, ਇਕੱਠੇ ਚੱਲ ਕੇ ਆਪਣੇ ਦੇਸ਼ ਵਾਸਤੇ, ਰਾਸ਼ਟਰ ਵਾਸਤੇ ਔਰ ਪੰਜਾਬ ਵਾਸਤੇ ਕੰਮ ਕਰਨਾ।
ਕਿ ਅੱਜ ਸਰਦਾਰ ਵੱਲਭ ਭਾਈ ਪਟੇਲ ਜੀ, ਜਿਹੜੇ ਕਿ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਔਰ ਪਹਿਲੇ ਗ੍ਰਹਿ ਮੰਤਰੀ ਹੋਏ, ਉਹਨਾਂ ਦੀ ਅੱਜ 150ਵੀਂ ਜਨਮ ਜਿਹੜਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਹਰ ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਹਨ। ਅੱਜ ਏਕਤਾ ਦਿਵਸ ਦੇ ਰੂਪ ਦੇ ਵਿੱਚ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਸਰਦਾਰ ਵੱਲਭ ਭਾਈ ਜੀ ਦਾ ਜਨਮ ਦਿਵਸ ਮਨਾ ਰਹੇ ਹਾਂ, ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਕਿ 562 ਰਿਆਸਤਾਂ ਨੂੰ ਇਕੱਠਿਆਂ ਕਰਕੇ ਅੱਜ ਜਿਹੜਾ ਸਾਡੇ ਕੋਲ ਹਿੰਦੁਸਤਾਨ ਦਾ ਨਕਸ਼ਾ ਸੀ, ਜਿਹੜਾ ਕਿ ਛੋਟ ਛੋਟੀਆਂ ਰਿਆਸਤਾਂ 'ਚ ਰਾਜਿਆਂ ਮਹਾਰਾਜਿਆਂ ਦੇ ਵਿੱਚ ਵੰਡਿਆ ਸੀ, ਉਹਨਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਕੰਮ ਜਿਹੜਾ ਉਹ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀਤਾ ਸੀ। ਅੱਜ ਇਸ ਕਰਕੇ ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਅਸੀਂ ਜਾਣਦੇ ਹਾਂ, ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ 'ਚ ਵੀ ਮਨਾਉਂਦੇ, ਔਰ ਉਹਨਾਂ ਨੇ ਦੇਸ਼ ਨੂੰ ਇਕੱਠਿਆਂ ਕੀਤਾ, ਇਸ ਕਰਕੇ ਉਹਨਾਂ ਨੂੰ ਇੱਕ ਅੱਜ ਦਾ ਜਿਹੜਾ ਉਹਨਾਂ ਦਾ ਜਨਮ ਦਿਵਸ ਨੂੰ ਅਸੀਂ ਏਕਤਾ ਦਿਵਸ ਦੇ ਰੂਪ 'ਚ ਮਨਾਉਂਦੇ ਹਾਂ। ਔਰ ਅੱਜ ਵਿਸ਼ੇਸ਼ ਰੂਪ 'ਚ ਮੈਨੂੰ ਇਸ ਉਪਲਕਸ਼ ਦੇ ਵਿੱਚ ਬਟਾਲਾ ਦੇ ਵਿੱਚ ਆਣ ਕੇ ਪਾਰਟੀ ਵੱਲੋਂ ਮੇਰੀ ਵੀ ਡਿਊਟੀ ਲੱਗੀ ਹੈ ਕਿ ਇਸ ਸ਼ੁਭ ਕਾਰਜ ਨੂੰ ਸ਼ੁਰੂ ਕਰਨ ਦਾ ਜਿਹੜਾ, ਕਿਉਂਕਿ ਪੂਰੇ ਦੇਸ਼ 'ਚ ਮੈਰਾਥਨ ਕੀਤੀਆਂ ਜਾ ਰਹੀਆਂ ਔਰ ਹਰ ਛੋਟੇ ਛੋਟੇ ਜਗ੍ਹਾ ਦੇ ਉੱਤੇ ਵੀ, ਵੱਡੀਆਂ ਜਗ੍ਹਾ ਤੇ ਤਾਂ ਹੋਣਾ ਹੀ ਆ, ਔਰ ਪੂਰੇ ਦੇਸ਼ ਜਿੱਥੇ ਗੁਜਰਾਤ 'ਚ ਕੇਵੜੀਆ ਸਥਾਨ ਜਿੱਥੇ ਕਿ ਸਟੈਚੂ ਆਫ ਯੂਨਿਟੀ ਦਾ ਲੱਗਾ ਆ, ਉੱਥੇ ਜਿਹੜਾ ਆ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੀ ਇਸ ਦੀ ਸ਼ੁਰੂਆਤ ਕਰਨਗੇ, ਉੱਥੇ ਵੀ ਮੈਰਾਥਨ ਹੋਏਗੀ। ਔਰ ਇੱਥੇ ਅੱਜ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਕਿ ਮੈਂ ਵੀ ਤੁਹਾਡੇ ਸਾਰਿਆਂ ਦੇ ਬਟਾਲਾ ਨਿਵਾਸੀਆਂ ਦੇ ਔਰ ਬਟਾਲਾ ਦੀ ਜਿਹੜੀ ਭਾਜਪਾ ਦੀ ਟੀਮ ਆ ਉਹਨਾਂ ਦੇ ਮਾਧਿਅਮ ਦੇ ਨਾਲ ਅੱਜ ਦੀ ਇਸ ਸ਼ੁਭ ਆਰੰਭ ਕਰਨ ਦਾ ਮੈਨੂੰ ਮੌਕਾ ਮਿਲਿਆ। ਨਰਿੰਦਰ ਭਾਈ ਮੋਦੀ ਜੀ ਮੁੱਖ ਮੰਤਰੀ ਸੀ ਗੁਜਰਾਤ ਦੇ, ਉਹਨਾਂ ਨੇ ਉਸ ਵੇਲੇ ਵੀ ਸਾਡੇ ਹਰ ਪਿੰਡ ਚੋਂ ਮਿੱਟੀ ਔਰ ਕਿਸਾਨ ਦੇ ਕੋਲ ਵੀ ਉਪਯੋਗ ਕੀਤੇ ਜਾਣ ਵਾਲੇ ਜਿੰਨੇ ਵੀ ਔਜ਼ਾਰ ਅਸੀਂ ਕਰਦੇ ਹਾਂ, ਚਾਹੇ ਉਹ ਹਲ ਆ, ਕਹੀ ਆ, ਕੁਛ ਵੀ, ਉਹਦਾ ਲੋਹਾ, ਭਾਵ ਕਿ ਲੋਹੇ ਦੀ ਉਹ ਜਿਹੜੀ ਜਿਸ ਧਾਤੂ ਦਾ ਬਣਾਇਆ, ਸਾਰੀਆਂ ਧਾਤੂਆਂ ਨੂੰ ਰਲਾ ਕੇ ਹਰ ਪਿੰਡ ਚੋਂ ਉਹਨਾਂ ਨੇ ਮਿੱਟੀ ਮੰਗਵਾਈ ਸੀ। ਹਰ ਪਿੰਡ ਦੇ ਵਿੱਚੋਂ ਮੰਨ ਲਓ ਉਹਦੇ ਚ ਕੁਛ ਨਾ ਕੁਛ, ਭਾਵੇਂ ਉਹ 100 ਗ੍ਰਾਮ ਦੇਣ, ਭਾਵੇਂ ਮੰਨ ਲਓ ਕਿਸੇ ਨਾ ਕਿਸੇ, ਕਿ ਪੂਰੇ ਦੇਸ਼ ਦੇ ਕਿਸਾਨਾਂ ਦਾ ਉਹਦੇ ਵਿੱਚ ਯੋਗਦਾਨ ਹੋਵੇ, ਪੂਰੇ ਦੇਸ਼ ਦੀ ਮਿੱਟੀ ਉਹਦੇ 'ਚ ਹੋਵੇ। ਸੋ ਇਹ ਦੇਸ਼ ਦੀ ਏਕਤਾ ਦਾ ਪ੍ਰਤੀਕ ਉਦੋਂ ਦਿੱਤਾ ਸੀ ਔਰ ਇਹ 2014 ਚ ਬਣ ਕੇ, ਕਿਉਂਕਿ ਅਸੀਂ ਇਹ ਵੀ ਕਹਿੰਦੇ ਹਾਂ ਕਿ ਵੀ ਜੇ ਮੈਂ ਇਹਦੇ 'ਚ ਰਾਜਨੀਤੀ ਗੱਲ ਵੀ ਕਰਾਂ ਕਿ ਵੀ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਸਰਦਾਰ ਵੱਲਭ ਭਾਈ ਪਟੇਲ ਨੂੰ ਜੋ ਸਨਮਾਨ ਚਾਹੀਦਾ ਸੀ, ਜੋ ਉਹਨਾਂ ਦੀ ਦੇਸ਼ ਦੀ ਕੁਰਬਾਨੀਆਂ ਸੀਗੀਆਂ, ਜਿਹਦੇ ਕਰਕੇ ਅਸੀਂ ਰਹਿੰਦੇ ਹਾਂ, ਉਹ ਸਾਰੀਆਂ ਦੀਆਂ ਸਾਰੀਆਂ ਸਰਦਾਰ ਵੱਲਭ ਭਾਈ ਪਟੇਲ ਸੀ। ਔਰ ਕਾਂਗਰਸ ਨੇ ਉਹਨਾਂ ਨੂੰ ਦਿਲੋਂ ਮੰਨ ਲਓ ਬਿਲਕੁਲ ਅਣਗੌਲਿਆਂ ਕੀਤਾ ਔਰ ਉਹਨਾਂ ਨੂੰ ਜੇ ਕਿਤੇ ਯਾਦ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਨੇ। ਔਰ ਸਰਦਾਰ ਵੱਲਭ ਭਾਈ ਪਟੇਲ ਜੀ ਨੂੰ ਅਸੀਂ ਇੱਕ ਹੋਰ ਵੀ ਜਾਣਦੇ ਕਿ ਜਿੱਥੇ ਉਹਨਾਂ ਨੇ 500 ਰਿਆਸਤਾਂ ਦਾ ਉਹਨਾਂ ਨੂੰ ਪੂਰੇ ਦੇਸ਼ ਵਿੱਚ ਲਾਇਆ, ਇੱਕ ਰਿਆਸਤ ਦੇ ਵਿੱਚ ਜਿਹੜਾ ਸੀ ਨਹਿਰੂ ਨੇ ਕਿਹਾ ਸੀ ਕਿ ਮੈਂ ਉਹਨੇ, ਕਿਉਂਕਿ ਉਹਦਾ ਉੱਥੇ ਦੇ ਨਾਲ ਨਿੱਜੀ ਉਹਦੇ ਸੰਬੰਧ ਸੀ, ਪਰ ਉਹ ਅੱਜ ਤੱਕ ਵੀ ਸਾਡੇ ਲਈ ਸਮੱਸਿਆ ਬਣਿਆ ਰਿਹਾ, ਜਿਸ ਨੂੰ ਹੁਣ ਨਰਿੰਦਰ ਭਾਈ ਮੋਦੀ ਜੀ ਨੇ ਉਸ ਸਮੱਸਿਆ ਦਾ ਸਮਾਧਾਨ ਕੀਤਾ, ਉਹ ਸੀ ਜੰਮੂ ਕਸ਼ਮੀਰ।
ਜੰਮੂ ਕਸ਼ਮੀਰ ਦੀ ਜਿਹੜਾ ਫੈਸਲਾ ਇੱਕ ਸੀਗਾ, ਜਿਹੜਾ ਨਹਿਰੂ ਜੀ ਨੇ ਕਿਹਾ ਸੀ ਮੈਂ ਕਰਾਂਗਾ, ਪਰ ਉਹ ਸਾਡੇ ਲਈ ਗਲੇ ਦੀ ਫਾਂਸ ਬਣੀ ਰਹੀ। ਜਿੰਨਾ ਚਿਰ ਉਹ ਸਰਕਾਰਾਂ ਰਹੀਆਂ, ਉਹਨਾਂ ਨੇ ਜਿਹੜੀ ਵੱਲਭ ਭਾਈ ਪਟੇਲ ਜੀ ਦਾ ਨਾਂ ਵੀ ਯਾਦ ਨਹੀਂ ਕੀਤਾ ਤੇ ਨਾ ਹੀ ਉਹਨਾਂ ਦੇ ਵਿਚਾਰ ਨੂੰ ਯਾਦ ਕੀਤਾ। ਔਰ ਉਸ ਤੋਂ ਬਾਅਦ ਮੋਦੀ ਜੀ ਆਏ ਔਰ ਅੱਜ ਉਹ ਧਾਰਾ 370 35 ਏ ਖਤਮ ਕਰਕੇ ਜੰਮੂ ਕਸ਼ਮੀਰ ਨੂੰ ਭਾਰਤ ਦਾ ਇੱਕ ਅੰਗ ਬਣਾ ਦਿੱਤਾ, ਹੁਣ ਉਸ ਸਮੱਸਿਆ ਨੂੰ ਖਤਮ ਕਰਤਾ। ਇਹ ਜਿਹੜੀ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਸੋਚ ਸੀ। ਸੋ ਜਦੋਂ ਦੀ BJP ਆਈ, ਉਹਨਾਂ ਨੇ ਮਾਨ ਸਨਮਾਨ ਵੱਲਭ ਭਾਈ ਪਟੇਲ ਨੂੰ ਕੀਤਾ ਔਰ ਹਰ ਸਾਲ ਉਹਨਾਂ ਦਾ ਜਨਮ ਮਨਾਇਆ ਜਾ ਰਿਹਾ ਸੀ, ਪਰ ਇਸ ਸਾਲ ਵਿਸ਼ੇਸ਼ ਇਸ ਕਰਕੇ ਆ ਕਿ ਇਹ 150 ਸਾਲ, ਮਤਲਬ 150ਵੀਂ ਜਿਹੜੀ ਆ ਉਹਨਾਂ ਦੀ ਵਰ੍ਹੇਗੰਢ ਨੂੰ ਅਸੀਂ ਸਤਿਕਾਰਯੋਗ ਮਨਾ ਰਹੇ ਹਾਂ।